ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਆ ਗਏ। ਜਦੋਂ ਮੁਰੀਦਾਂ ਜਾ ਕੇ ਕਿਹਾ ਬਾਬਾ ਨਾਨਕ ਆਇਆ, ਤੇ ਫਿਰ ਨਾਲ ਦਸਤਗੀਰ ਵੀ ਆ ਗਿਆ। ਪਾਤਸ਼ਾਹ ਨੇ ਹੁਣ ਜਿਹੜੀ ਬਾਂਗ ਦਿੱਤੀ ਸਾਰਿਆਂ ਨੂੰ ਇਕੱਠੇ ਕਰਕੇ, ਉਹ ਬੜੀ ਅਨੋਖੀ ਸੀ। ਜਦੋਂ ਸਾਰੇ ਇਕੱਠੇ ਹੋ ਗਏ ਨਾ, ਇਤਰਾਜ਼ ਤਾਂ ਉਹਨਾਂ ਨੂੰ ਇਹ ਸੀ ਫਿਰ ਰਬਾਬ ਨਾਲ ਕਿਉਂ ਗਾਉਂਦੇ ਨੇ, ਜਿਹੜੀ ਗੱਲ ਅਗਲੀ ਕਹੀ ਉਹ ਤਾਂ ਫਿਰ ਸਾਰੇ ਪੀਰ ਦਸਤਗੀਰ ਵਰਗੇ ਛੋਟੇ ਵੱਡੇ ਪੀਰ ਹਿੱਲ ਗਏ ਨਾ। ਪਾਤਸ਼ਾਹ ਨੇ ਫਿਰ ਕੀ ਕਿਹਾ ਸੁਣਿਓ। ਹਜ਼ੂਰ ਉੱਚੀ ਆਵਾਜ਼ 'ਚ ਬੋਲੇ, ਕਹਿੰਦੇ ਪਾਤਾਲਾਂ ਪਾਤਾਲ ਲੱਖ। ਹਜ਼ੂਰ ਨੇ ਉੱਚੀ ਸੁਰ ਵਿੱਚ ਬਾਂਗ ਦਿੱਤੀ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਪੜੋ ਓੜ ਕੋੜ ਕਪਾਲ ਥਕੇ ਵੇਦ ਕਹਿਣੇ ਕਵਾਤ। ਪਾਤਾਲਾਂ ਆਕਾਸ਼ ਲੱਖ ਓੜ ਕਪਾਲੀ ਖਬਰ ਸੁਣਾਈ। ਦਸਤਗੀਰ ਤਾਂ ਐ ਗੁੱਸੇ 'ਚ ਆ ਗਿਆ ਜਿਵੇਂ ਸੱਪ ਨੇ ਡੰਗ ਲਿਆ ਹੋਵੇ, ਉਹਦੇ ਸੀਨੇ ਤੇ ਸੱਪ ਲਿਟਣ ਲੱਗ ਪਿਆ। ਉਹਨੇ ਕਿਹਾ ਬਾਬਾ ਤੂੰ ਤੀਜੀ ਗਲਤੀ ਕਰ ਲਈ ਹੈ, ਤੂੰ ਕੱਲਾ ਰਬਾਬ ਨਾਲ ਗਾਇਆ ਨਹੀਂ, ਤੂੰ ਸਾਡੇ ਇਸਲਾਮ ਦੇ ਖਿਲਾਫ ਵੀ ਬੋਲ ਪਿਆ। ਪਾਤਸ਼ਾਹ ਨੇ ਕਿਹਾ ਨਹੀਂ, ਤੁਹਾਨੂੰ ਭੁਲੇਖਾ ਹੈ। ਕਹਿੰਦਾ ਜੀ ਭੁਲੇਖਾ ਕਿਉਂ ਹੈ? ਸਾਡੇ ਰੱਬ ਨੇ ਕਿਹਾ ਚੌਦਾਂ ਲੋਕ ਨੇ, ਚੌਦਾਂ ਤਬਕ, ਸੱਤ ਪਤਾਲ ਸੱਤ ਆਕਾਸ਼, ਤੇ ਬਾਬਾ ਤੂੰ ਲੱਖਾਂ ਹੀ ਲੱਖਾਂ ਕਹੀ ਜਾਂਦਾ, ਇਹ ਤਾਂ ਸਾਡੇ ਧਾਰਮਿਕ ਗ੍ਰੰਥ ਦੇ ਉਲਟ ਹੈ। ਸਾਡੇ ਸ਼ਹਿਰ ਵਿੱਚ ਬਹਿ ਕੇ ਸਾਡੇ ਖਿਲਾਫ ਕਹਿੰਦਾ, ਸਾਡਾ ਰਾਵਰ ਕਹਿੰਦਾ ਚੌਦਾਂ ਨੇ, ਤੂੰ ਲੱਖਾਂ ਕਹਿੰਦਾ ਕਿ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਤੁਹਾਨੂੰ ਭੁਲੇਖਾ ਹੈ, ਤੁਹਾਡੇ ਹਜ਼ਰਤ ਮੁਹੰਮਦ ਸਾਹਿਬ ਨੇ ਸਹੀ ਕਿਹਾ, ਗਲਤ ਨਹੀਂ ਕਿਹਾ। ਸਾਰੇ ਮੁਸਲਮਾਨ ਸ਼ਾਂਤ ਹੋ ਗਏ ਇੱਕਦਮ, ਕਹਿੰਦੇ ਪਾਤਸ਼ਾਹ ਤਾਂ ਸਹੀ ਕਹਿਣ ਲੱਗ ਪਏ। ਸਤਿਗੁਰਾਂ ਕਿਹਾ ਭਾਈ ਹਜ਼ਰਤ ਸਾਹਿਬ ਨੇ ਸਹੀ ਕਿਹਾ, ਹਜ਼ਰਤ ਮੁਹੰਮਦ ਸਾਹਿਬ ਨੇ, ਉਹਨਾਂ ਗਲਤ ਨਹੀਂ ਕਿਹਾ। ਉਹਨਾਂ ਕਿਹਾ ਚੌਦਾਂ ਲੋਕ ਨੇ, ਸੱਤ ਪਤਾਲ ਸੱਤ ਆਕਾਸ਼, ਚੌਦਾਂ ਤਬਕ ਨੇ। ਪਾਤਸ਼ਾਹ ਕਹਿੰਦੇ ਉਹਨਾਂ ਸੱਚ ਕਿਹਾ, ਪਰ ਮੈਂ ਵੀ ਸੱਚ ਕਹਿ ਰਿਹਾ। ਪਤਾ ਕਿਉਂ? ਉਹ ਜਿੰਨੇ ਹਜ਼ਰਤ ਮੁਹੰਮਦ ਸਾਹਿਬ ਨੂੰ ਨਜ਼ਰ ਆਏ ਉਹ ਨਹੀਂ ਕਹਤੇ, ਜਿੰਨੇ ਮੈਨੂੰ ਨਜ਼ਰ ਆ ਰਹੇ ਮੈਂ ਕਹਿ ਰਿਹਾ, ਗਲਤ ਕੋਈ ਵੀ ਨਹੀਂ। ਜਿੰਨੇ ਹਜ਼ਰਤ ਮੁਹੰਮਦ ਸਾਹਿਬ ਨੂੰ ਨਜ਼ਰ ਆਏ ਉਹਨੇ ਕਹਿ ਦਿੱਤੇ ਉਮਤ ਨੂੰ, ਉਹਨਾਂ ਨੂੰ ਚੌਦਾਂ ਨਜ਼ਰ ਆਏ ਉਹਨੇ ਚੌਦਾਂ ਬੋਲ ਦਿੱਤੇ। ਮੈਨੂੰ ਲੱਖਾਂ ਹੀ ਦਿਸ ਰਹੇ ਨੇ ਕੁਦਰਤ ਵਿੱਚ, ਮੈਂ ਲੱਖਾਂ ਹੀ ਕਹਿ ਰਿਹਾ। ਨਾ ਹਜ਼ਰਤ ਮੁਹੰਮਦ ਸਾਹਿਬ ਨੇ ਗਲਤ ਕਿਹਾ, ਨਾ ਮੈਂ ਗਲਤ ਕਿਹਾ, ਤੁਸੀਂ ਲੋਕ ਸੋਚਣ ਵਾਲੇ ਗਲਤ ਸੋਚ ਰਹੇ ਹੋ। ਦਸਤਗੀਰ ਦੀਆਂ ਅੱਖਾਂ ਝੁਕ ਗਈਆਂ। ਹੁਣ ਦਸਤਗੀਰ ਪੀਰ ਬੋਲਿਆ, ਕਹਿੰਦਾ ਬਾਬਾ ਸਿੱਧ ਕਰ ਸਕਦੇ ਵੀ ਲੱਖਾਂ ਪਤਾਲ ਆਕਾਸ਼ ਹੈ, ਸਿੱਧ ਕਰ ਸਕਦਾ?
ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਐਲਾਨ ਕਰਕੇ ਕਿਹਾ, ਸਿੱਧ ਕਰ ਸਕਦਾ। ਇੱਕ ਵਾਰ ਆਖੋ ਸਤਨਾਮ ਸ੍ਰੀ। ਬਾਬਾ ਦਿਖਾ ਸਕਦਾ, ਲੱਖਾਂ ਪਤਾਲ ਆਕਾਸ਼ ਵਿਖਾ ਸਕਦਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਵਿਖਾ ਸਕਦਾ ਬਈ। ਹੁਣ ਜਿਨ੍ਹਾਂ ਦੇ ਹੱਥ ਵਿੱਚ ਵੱਟੇ ਸੀ ਨਾ, ਡਿੱਗ ਪਏ, ਇਹ ਤਾਂ ਵਿਖਾਉਣ ਤੇ ਆ ਗਏ ਨੇ। ਇਹ ਤਾਂ ਇਸ ਚੈਲੰਜ ਨੂੰ ਮੰਨ ਲਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿ ਮੈਂ ਵਿਖਾ ਸਕਦਾ। ਪਾਤਾਲਾਂ ਆਕਾਸ਼ ਲੱਖ ਓੜਕ ਬਾਲੀ ਖਬਰ ਸੁਣਾਈ, ਪੁੱਛਿਆ ਫਿਰ ਕਹਿ ਦਸਤਗੀਰ, ਅਸਾਂ ਵੀ ਦੇਖਾਂ ਜੋ ਤੋਹੇ ਪਾਈ। ਸਾਨੂੰ ਵਿਖਾ ਸਕਨੇ ਜੋ ਤੁਸੀਂ ਵੇਖਿਆ? ਸਾਹਿਬ ਨੇ ਕਿਹਾ ਵਿਖਾ ਸਕਨੇ, ਪਰ ਦਸਤਗੀਰ ਇੱਕ ਸ਼ਰਤ ਹੈ ਮੇਰੀ, ਜਿਹਦੇ ਤੇ ਤੈਨੂੰ ਵਿਸ਼ਵਾਸ ਹੈ ਉਹ ਬੰਦਾ ਲਿਆ ਕੇ ਮੂਹਰੇ ਬਿਠਾ ਦੇ, ਉਹਨੂੰ ਦਿਖਾ ਦਾਂਗਾ। ਜਿਹਦੇ ਤੇ ਤੈਨੂੰ ਵਿਸ਼ਵਾਸ ਹੈ ਉਹ ਬੰਦਾ ਲਿਆ ਕੇ ਮੂਹਰੇ ਬਿਠਾ ਦੇ, ਮੈਂ ਉਹਨੂੰ ਵਿਖਾ ਸਕਦਾ ਲੱਖਾਂ ਪਤਾਲ ਆਕਾਸ਼। ਬੜੀ ਵੱਡੀ ਕਰਾਮਾਤ ਸੀ ਜੀ। ਪੀਰ ਦਸਤਗੀਰ ਨੇ ਆਪਣੇ ਸੈਂਕੜੇ ਮੁਰੀਦਾਂ ਚੇਲਿਆਂ ਵੱਲ ਨਜ਼ਰ ਮਾਰੀ, ਕਿਹਦੇ ਤੇ ਵਿਸ਼ਵਾਸ ਕਰਾਂ, ਕਿਹਦੇ ਤੇ ਵਿਸ਼ਵਾਸ ਕਰਾਂ। ਫੈਸਲਾ ਪਤਾ ਕੀ ਕੀਤਾ? ਉਹਨੇ ਆਪਣੇ ਬੇਟੇ ਦੀ ਬਾਂਹ ਪਕੜ ਕੇ ਸਾਰਿਆਂ ਚੋਂ ਮੂਹਰੇ ਬਿਠਾਤਾ, ਮੇਰੇ ਬੇਟੇ ਨੂੰ ਬਿਠਾ ਦਿਓ, ਮੈਨੂੰ ਵਿਸ਼ਵਾਸ ਹੈ ਮੇਰੇ ਆਪਣੇ ਪੁੱਤ ਤੇ, ਹੋਰ ਨਹੀਂ ਕਿਸੇ ਤੇ। ਮੈਨੂੰ ਆਪਣੇ ਬੇਟੇ ਤੇ ਵਿਸ਼ਵਾਸ ਹੈ, ਮੈਂ ਸਭ ਮੁਰੀਦਾਂ ਨਾਲੋਂ ਆਪਣੇ ਬੇਟੇ ਤੇ ਵਿਸ਼ਵਾਸ ਕਰਦਾ, ਇਹਨੂੰ ਵਿਖਾ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਲਿਆ ਮੂਹਰੇ ਬਿਠਾ। ਕਹਿੰਦੇ ਫਿਰ ਮੂਹਰੇ ਬਿਠਾਤਾ, ਨਾਲ ਲੀਤਾ ਬੇਟਾ ਪੀਰ ਦਾ, ਸਾਹਮਣੇ ਬਿਠਾਇਆ, ਨਾਲ ਲੀਤਾ ਬੇਟਾ ਪੀਰ ਦਾ। ਉਹਨੂੰ ਪਾਤਸ਼ਾਹ ਨੇ ਕਿਹਾ ਬੇਟਾ ਅੱਖਾਂ ਬੰਦ ਕਰ, ਜੋ ਅਸੀਂ ਕਵਾਂਗੇ ਉਸ ਤਰ੍ਹਾਂ ਕਰ। ਸਾਹਮਣੇ ਪੀਰ ਦਸਤਗੀਰ ਦਾ ਬੇਟਾ ਬਹਿ ਗਿਆ। ਬਸ ਅੱਖਾਂ ਬੰਦ ਕਰਨ ਦੀ ਦੇਰ ਸੀ, ਮੇਰੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕੋ ਸੁਰ ਵਿੱਚ ਕਿਹਾ, ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਸਤਿਨਾਮ। ਐਸੀ ਸੁਰਤ ਪੀਰ ਦਸਤਗੀਰ ਦੇ ਬੇਟੇ ਦੀ ਜੁੜੀ। ਪਾਤਸ਼ਾਹ ਉਹਦੇ ਸਾਹਮਣੇ ਸਰੀਰ ਉਹਦਾ ਉੱਥੇ ਪਿਆ, ਉਹਦੀ ਸੁਰਤ ਨੂੰ ਚੁੱਕ ਕੇ ਲੈ ਗਏ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਨਾਲ ਲੀਤਾ ਬੇਟਾ ਪੀਰ ਦਾ, ਅੱਖੀ ਮੀਟ ਗਿਆ ਹਵਾਈ।
ਭਰ ਕੱਚ ਕੌਲ ਪ੍ਰਸ਼ਾਦ ਦਾ, ਧੁਰੋਂ ਪਤਾਲੋਂ ਲਈ ਕੜਾਹੀ, ਜ਼ਾਹਰ ਕਲਾ ਨਾ ਛਪੈ ਛਪਾਈ। ਅੱਜ ਕਲਾ ਜ਼ਾਹਰ ਕਰਤੀ, ਪਾਤਸ਼ਾਹ ਨੇ ਛਪਾਈ ਨਹੀਂ। ਜੋ ਲੱਖਾਂ ਪਤਾਲ ਆਕਾਸ਼ ਇੱਕੋ ਅੱਖ ਫੁਰਕ ਵਿੱਚ ਸਭ ਦਿਖਲਾਈ, ਅੱਖ ਫੁਰਕ ਵਿੱਚ ਸਭ ਦਿਖਲਾਈ। ਥੋੜੇ ਮਿੰਟਾਂ ਬਾਅਦ ਜਦੋਂ ਸਰੀਰ ਵਿੱਚ ਸੁਰਤ ਆਈ ਨਾ, ਪਾਤਸ਼ਾਹ ਨੇ ਕਿਹਾ, ਦਸਤਗੀਰ ਪੁੱਛ ਆਪਣੇ ਬੇਟੇ ਤੋਂ। ਉਹ ਪੀਰ ਦਸਤਗੀਰ ਦਾ ਬੇਟਾ ਕੁਝ ਦੱਸਣ ਦੇ ਯੋਗ ਹੀ ਨਹੀਂ ਰਿਹਾ। ਉਹਦੀਆਂ ਅੱਖਾਂ ਚੋਂ ਨੀਰ ਝੱਲ ਰਿਹਾ ਸੀ, ਇਸ ਤਰ੍ਹਾਂ ਨੀਰ ਡੁੱਲ ਡੁੱਲ ਪੈਂਦਾ, ਚਿਹਰਾ ਸੁਰਖ ਲਾਲ ਹੈ। ਉਹਨੇ ਇੱਕੋ ਗੱਲ ਹੱਥ ਚੁੱਕ ਕੇ ਕਹੀ, ਗੁਰੂ ਨਾਨਕ ਖੁਦਾ ਹੈ, ਖੁਦਾ ਹੈ, ਅੱਲਾ ਹੈ। ਸਭ ਪੈਗਾਮ ਜਿੰਨੀ ਉਮਤ ਸੁਣ ਰਹੀ ਸੀ ਹੈਰਾਨ ਹੋ ਗਏ। ਔਰ ਸਾਧ ਸੰਗਤ, ਉਹ ਪੀਰ ਦਸਤਗੀਰ ਦਾ ਬੇਟਾ ਇੱਕੋ ਗੱਲ ਕਹਿੰਦਾ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ, ਗੱਜ ਕੇ ਬਲਿਹਾਰੀ, ਤੇਰਾ ਅੰਤ ਨ ਜਾਈ ਲਖਿਆ, ਤੇਰਾ ਅੰਤ ਨ ਜਾਈ ਲਖਿਆ, ਤੇਰਾ ਅੰਤ ਨ ਜਾਈ, ਤੇਰਾ ਅੰਤ ਨ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ, ਬਲਿਹਾਰੀ। ਜਦੋਂ ਪੀਰ ਦਸਤਗੀਰ ਦੇ ਬੇਟੇ ਨੇ ਕਿਹਾ ਗੁਰੂ ਨਾਨਕ ਅੱਲਾ ਹੈ, ਅੱਲਾ ਹੈ, ਅੱਲਾ ਹੈ, ਪੂਰਾ ਬਗਦਾਦ ਗੂੰਜ ਉੱਠਿਆ। ਔਰ ਸਾਧ ਸੰਗਤ ਫਿਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਝੁੱਕ ਕੇ ਬਗਦਾਦ ਦੇ ਵੱਡੇ ਵੱਡੇ ਪੀਰ ਵੀ ਕਹਿੰਦੇ ਨੇ, ਬਾਬਾ ਨਾਨਕ ਤੂੰ ਜ਼ਾਹਰ ਪੀਰ ਹੈ, ਤੂੰ ਜਗਤ ਗੁਰ ਬਾਬਾ ਹੈ। ਜ਼ਾਹਰ ਪੀਰ ਜਗਤ ਗੁਰ ਬਾਬਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀ ਆਵਾਜ਼ ਨਾਲ ਪੂਰਾ ਬਗਦਾਦ ਸ਼ਹਿਰ ਗੂੰਜ ਗਿਆ। ਸਾਧ ਸੰਗਤ, ਜਿਸ ਪਾਤਸ਼ਾਹ ਨੂੰ ਮੰਦਰਾਂ ਵਿੱਚ, ਮਸੀਤਾਂ ਵਿੱਚ, ਮੱਕੇ ਵਿੱਚ ਪੂਜਿਆ ਗਿਆ, ਤੁਸੀਂ ਭਾਗਾਂ ਵਾਲੇ ਹੋ, ਉਸ ਗੁਰੂ ਦੀ ਸਿੱਖੀ ਦੇ ਵਿਹੜੇ ਵਿੱਚ ਤੁਹਾਡਾ ਜਨਮ ਹੋਇਆ। ਅਰਦਾਸ ਕਰਿਓ ਪਾਤਸ਼ਾਹ।